ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਇਲਾਕੇ ਦੇ ਵਿੱਚ ਜਿਹੜਾ ਗੁਰਦਿਆਲਪੁਰਾ ਬੀੜ ਹੈ, ਜੋ ਕਿ ਹੁਣ ਇੱਕ ਵਾਈਲਡ ਲਾਈਫ ਸੈਂਚੁਰੀ ਜੋ ਸਰਕਾਰ ਨੇ ਘੋਸ਼ਿਤ ਕੀਤੀ ਹੋਈ ਹੈ ਬਹੁਤ ਪਹਿਲਾਂ ਦੀ, ਉਹਨੂੰ ਦੋਸਤੋ ਐਕਸਪਲੋਰ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਬਰਾੜ ਇਨਫੋਟੇਨਮੈਂਟ ਦੇ ਵਿੱਚ। ਤੇ ਜਿਵੇਂ ਕਿ ਦੋਸਤੋ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਿਆ ਕਿ ਅੱਜ ਦੀ ਵੀਡੀਓ ਜਿਹੜੀ ਗੁਰਦਿਆਲਪੁਰੇ ਵਾਲੀ ਵਾਈਲਡ ਲਾਈਫ ਸੈਂਚੁਰੀ ਆ, ਉਹਨੂੰ ਆਪਾਂ ਡੀਪਲੀ ਐਕਸਪਲੋਰ ਕਰਨ ਦੀ ਦੋਸਤੋ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਸੋ ਜੁੜੇ ਰਹੋ ਦੋਸਤੋ, ਇਹਦੇ ਬਾਰੇ ਇਹਦਾ ਕੀ ਹਿਸਟਰੀ ਹੈ ਇਹਦੀ ਤੇ ਇਹਦੇ ਬਾਰੇ ਫੁੱਲ ਦੋਸਤੋ ਡਿਟੇਲ ਦੇ ਵਿੱਚ ਚਰਚਾ ਕਰਾਂਗੇ। ਦੋਸਤੋ, ਇਹ ਜਿਹੜੀ ਵਾਈਲਡ ਲਾਈਫ ਸੈਂਚੁਰੀ ਹੈ ਜਾਂ ਕਹਿ ਲਓ ਵੀ ਗੁਰਦਿਆਲਪੁਰੇ ਵਾਲਾ ਜਿਹੜਾ ਬੀੜ ਹੈ, ਇਹ ਪਟਿਆਲਾ ਜ਼ਿਲ੍ਹਾ ਤੇ ਇਹਨੂੰ ਤਹਿਸੀਲ ਸਮਾਣਾ ਦੋਸਤੋ ਲੱਗਦੀ ਹੈ। ਤੇ ਸਮਾਣਾ ਇੱਥੋਂ ਲਗਭਗ 15 ਕਿਲੋਮੀਟਰ ਤੇ ਪਟਿਆਲਾ ਦੋਸਤੋ ਇੱਥੋਂ ਲਗਭਗ ਹੈਗਾ ਜੀ 45 ਤੋਂ 50 ਕਿਲੋਮੀਟਰ ਦੇ ਆਸ-ਪਾਸ।
ਦੋਸਤੋ, ਇਹ ਏਰੀਆ ਪਹਿਲਾਂ ਰਾਜਸੀ ਸ਼ਿਕਾਰ ਖੇਤਰ ਹੋਇਆ ਕਰਦਾ ਸੀ ਕਿਸੇ ਟਾਈਮ ਦੇ ਵਿੱਚ, ਤੇ ਜਦੋਂ ਦੋਸਤੋ ਸ਼ਿਕਾਰ ਖੇਡਣ ਤੇ ਜਿਹੜੀ ਉਹ ਪਾਬੰਦੀ ਲੱਗੀ ਤੇ ਫੌਨਾ ਆਫ ਪਟਿਆਲਾ ਐਕਟ ਦੇ ਤਹਿਤ ਇਸ ਨੂੰ ਪ੍ਰੋਟੈਕਟਿਡ ਫੋਰੈਸਟ ਜਿਹੜਾ ਦੋਸਤੋ ਉਹ ਡਿਕਲੇਅਰ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਦੋਸਤੋ 1999 ਦੇ ਵਿੱਚ ਇਸ ਨੂੰ ਵਾਈਲਡ ਲਾਈਫ ਸੈਂਚੁਰੀ ਘੋਸ਼ਿਤ ਜਿਹੜਾ ਉਹ ਕਰ ਦਿੱਤਾ ਗਿਆ ਸੀ। ਤੇ ਉਸ ਨੋਟੀਫਿਕੇਸ਼ਨ ਨੂੰ ਦੋਸਤੋ ਪੂਰਨ ਤੌਰ ਤੇ 2023 ਦੇ ਵਿੱਚ ਮਤਲਬ ਕਿ ਲਾਗੂ ਕਰ ਦਿੱਤਾ ਗਿਆ ਸੀ ਤੇ ਇਸ ਨੂੰ ਮਤਲਬ ਕਿ ਪੱਕੇ ਤੌਰ ਤੇ ਜਿਹੜੀ ਵਾਈਲਡ ਲਾਈਫ ਸੈਂਚੁਰੀ ਆ ਜਾਂ ਜੰਗਲੀ ਜੀਵ ਖੇਤਰ ਕਹਿ ਲਓ ਪੰਜਾਬੀ ਦੇ ਵਿੱਚ, ਤੇ ਉਹ ਦੋਸਤੋ ਇਸ ਨੂੰ ਘੋਸ਼ਿਤ ਜਿਹੜਾ ਉਹ ਕੀਤਾ ਗਿਆ ਸੀ। ਤੇ ਅੱਗੇ ਬਣਿਆ ਹੋਇਆ ਜੀ ਲੱਕੜ ਦਾ ਪੁਲ। ਤੇ ਹੁਣ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ ਘੱਗਰ ਦੇ ਉੱਪਰ। ਤੇ ਇਹ ਬਾਈ ਆ ਮੇਰਾ ਫਰੈਂਡ ਜਿਹੜਾ ਉੱਪਰ ਚੜ੍ਹਿਆ ਹੋਇਆ। ਇਹ ਆਪਾਂ ਨੂੰ ਇਹਦੇ ਬਾਰੇ ਵਿਸਥਾਰ ਦੇ ਵਿੱਚ ਇਹ ਤੋਂ ਬਾਅਦ ਤੋਂ ਆਪਾਂ ਜਾਣਕਾਰੀ ਲਵਾਂਗੇ, ਕਿਉਂਕਿ ਇਹ ਹੈ ਇੱਥੋਂ ਨਾਲ ਦੇ ਪਿੰਡ ਤੋਂ। ਆਹ ਮੋਰ ਦੀ ਆਵਾਜ਼ ਸੁਣੋ ਦੋਸਤੋ।
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਪਹੁੰਚ ਗਏ, ਹਨਾ ਅਮਰਿੰਦਰ?
ਘੱਗਰ ਵੀ ਕਾਫੀ ਹੋ ਗਿਆ।
ਘੱਗਰ ਦਾ ਵੀਰੇ ਮੁੜ ਗਿਆ, ਵੀਡੀਓ ਪਾਈਆਂ ਨੇ ਪਹਿਲਾਂ ਆਪਾਂ ਨੇ।
ਨਹੀਂ, ਮੈਂ ਨਹੀਂ ਦੇਖਿਆ ਹੈਗਾ, ਮੈਂ ਤਾਂ ਅੱਜ ਹੀ ਆਇਆ ਨਾ।
ਹਾਂ, ਇਹ ਤਾਂ ਬਹੁਤ ਇਦੋਂ ਵੀ ਉੱਪਰ, ਹਾਂ, ਇਦੋਂ ਵੀ ਉੱਪਰ ਚਲਾ ਗਿਆ ਸੀ ਇਹ ਤਾਂ।
ਇੱਥੋਂ ਮੁੜਿਆ ਹੋਇਆ ਲੱਗਦਾ ਦੇਖ ਨਾ।
ਤੇ ਦੋਸਤੋ, ਆਪਾਂ ਘੱਗਰ ਦੀਆਂ ਵੀਡੀਓ ਤੋਂ ਪਹਿਲਾਂ ਚੈਨਲ ਦੇ ਉੱਤੇ ਪਾਈਆਂ ਨੇ। ਤੇ
ਲੱਕੜ ਦੀ ਬਣਿਆ ਹੋਇਆ ਸੀ ਪਹਿਲਾਂ ਤਾਂ ਟੋਟਲੀ।
ਮਤਲਬ ਆਹ ਸਾਈਡਾਂ ਤੋਂ ਵੀ।
ਹਾਂ, ਸਾਈਡਾਂ ਤੋਂ ਵੀ ਲੱਕੜ ਦਾ ਸੀ।
ਠੀਕ ਹੈ।
ਐਂਗਲ ਤਾਂ ਲੱਗੇ ਹੋਏ ਸੀ, ਮਤਲਬ ਪੱਕਾ ਕੰਮ ਕਰਿਆ ਹੋਇਆ ਵੀ ਥੱਲੇ ਵੀ ਲੱਕੜ ਸੀ।
ਹੂੰ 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 ਹੂੰ
ਆਹ ਫੱਟੇ ਦੁਬਾਰਾ ਚੇਂਜ ਕੀਤੇ ਨੇ ਇਹਦੇ, ਬਿਲਕੁਲ ਖਸਤਾ ਹਾਲਤ ਦੇ ਹੋ ਗਏ ਦੇ।
ਆ ਨੀਚੇ ਵਾਲੇ। ਤੇ ਇਹਨੂੰ ਕੀ ਚੀਜ਼ ਨਾਲ ਜਾਣਿਆ ਜਾਂਦਾ ਜ਼ਿਆਦਾ?
ਮਤਲਬ ਇਹ ਫੱਟੀਆਂ ਵਾਲਾ ਪੁਲ ਕਹਿੰਦੇ ਨੇ ਇਹਨੂੰ। ਪੁਆਇੰਟ ਵੀ ਬਣਿਆ ਹੋਇਆ।
ਇਹ ਦਿਨ ਦੇ ਵਿੱਚ ਓਪਨ ਹੁੰਦਾ ਗੇਟ?
ਦਿਨ 'ਚ ਓਪਨ ਨਹੀਂ ਹੁੰਦਾ ਹੈਗਾ ਇਹ। ਇਹ ਸਿਰਫ ਜਿਹੜੇ ਇੱਥੋਂ ਦੇ ਵਰਕਰ ਨੇ ਉਹੀ ਜਾ ਸਕਦੇ ਨੇ, ਆਪਾਂ ਨਹੀਂ ਜਾ ਸਕਦੇ ਹੈਗੇ। ਆਪਾਂ ਨੂੰ ਤਾਂ ਹੀ ਟੱਪ ਟੁੱਪ ਕੇ ਜਾਣਾ ਪਊਗਾ।
ਅੱਛਾ।
ਖੋਲ ਵੀ ਦਿੰਦੇ ਨੇ ਖੈਰ, ਜਿਹੜੇ ਕੰਮ ਕਰਨ ਜਾਂਦੇ ਨੇ, ਜਿਵੇਂ ਨਰੇਗਾ ਨਰੂਗਾ ਦਾ ਕੰਮ ਚੱਲਦਾ, ਉਹ ਇੱਥੇ ਲਾ ਦਿੰਦੇ ਨੇ ਨਾ।
ਹੂੰ ਹੂੰ ਹੂੰ
ਅੱਗੇ ਜਾ ਕੇ ਮਤਲਬ ਇਹਨਾਂ ਨੇ ਹੁਣ ਉਹ ਕਰ ਰੱਖਿਆ ਵੀ ਬੂਟੇ ਲਾਉਣੇ ਸ਼ੁਰੂ ਕਰੇ ਨੇ।
ਠੀਕ ਹੈ,
ਪਹਿਲਾਂ ਤਾਂ ਬਿਲਕੁਲ ਹੀ ਖਤਮ ਹੋ ਗਿਆ ਸੀ ਨਾ ਜੰਗਲ।
ਠੀਕ ਹੈ, ਠੀਕ ਹੈ। ਮਤਲਬ ਦੁਬਾਰਾ ਗਰੋ ਕਰ ਰਹੇ ਆ, ਸਰਕਾਰ ਇਸ ਚੀਜ਼ ਵੱਲ ਧਿਆਨ ਦੇ ਰਹੀ ਹੈ ਦੁਬਾਰੇ।
ਹੁਣ ਮਤਲਬ ਇਹ ਆਹ ਲਾ ਲੈਂਦੇ ਨੇ, ਤਾਰਾਂ ਵਗੈਰਾ ਲਾ ਲੈਂਦੇ ਨੇ ਕੁਛ ਕੁ ਏਰੀਏ 'ਚ, ਜਦ ਤੱਕ ਉਹ ਵੱਡੇ ਨਹੀਂ ਹੁੰਦੇ ਗੇ ਫਿਰ ਉਹ ਉਦੋਂ ਤੱਕ ਉਹਦੀ ਦੇਖਭਾਲ ਕਰਦੇ ਨੇ।
ਹੂੰ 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 ਹੂੰ
ਫਿਰ ਅੱਗੇ ਅੱਗੇ ਜਦੋਂ ਵੱਡੇ ਨਿਕਲ ਜਾਂਦੇ ਨੇ ਸਾਈਜ਼ 'ਚੋਂ, ਫਿਰ ਥੋੜ੍ਹਾ ਜਿਹਾ ਅੱਗੇ ਜਾ ਕੇ ਹੋਰ ਬਣਾ ਲੈਂਦੇ ਨੇ, ਕਵਰ ਕਰ ਲੈਂਦੇ ਨੇ ਉਹਨਾਂ ਨੂੰ।
ਠੀਕ ਹੈ। ਤੇ ਬਾਕੀ ਦੋਸਤੋ ਚੱਲਦੇ ਹਾਂ ਹੁਣ ਅੱਗੇ ਤੇ ਬਾਈ ਤੋਂ ਹੋਰ ਲੈਣੇ ਇਹਦੇ ਬਾਰੇ ਜਾਣਕਾਰੀ। ਜੇ ਦੋਸਤੋ ਇਸ ਦੇ ਖੇਤਰਫਲ ਦੀ ਗੱਲ ਕਰੀਏ ਤਾਂ ਇਹ ਲਗਭਗ 1500 ਦੇ ਆਸ-ਪਾਸ ਏਕੜ ਦੇ ਵਿੱਚ ਦੋਸਤੋ ਇਹ ਫੈਲਿਆ ਹੋਇਆ। ਥੋੜ੍ਹਾ ਬਹੁਤਾ ਉੱਪਰ ਥੱਲੇ ਵੀ ਹੋ ਸਕਦਾ, ਬਟ ਜੋ ਰਿਸਰਚ ਦੇ ਦੌਰਾਨ ਡਾਟਾ ਜਿਹੜਾ ਆਪਣੇ ਸਾਹਮਣੇ ਆਇਆ ਤਾਂ ਉਸ ਦੇ ਵਿੱਚ ਇਹੀ ਸ਼ੋ ਹੋਇਆ ਕਿ ਇਹ 1530 32 ਜਾਂ 1500 ਕਹਿ ਲਓ, ਇਸ ਦੇ ਆਸ-ਪਾਸ ਦੋਸਤੋ ਖੇਤਰ ਦੇ ਵਿੱਚ ਦੋਸਤੋ ਇਹ ਫੈਲਿਆ ਹੋਇਆ। ਤੇ ਇਸ ਦਾ ਮਤਲਬ ਕਿ ਇੱਕ ਹਿੱਸਾ ਹਰਿਆਣੇ ਦੀ ਹੱਦ ਦੇ ਨਾਲ ਵੀ ਦੋਸਤੋ ਮਤਲਬ ਕਿ ਇਹ ਖਹਿੰਦਾ। ਤੇ ਜਿੰਨਾ ਕੁ ਦੋਸਤੋ ਡਿਟੇਲ ਦੇ ਵਿੱਚ ਆਪਾਂ ਨੂੰ ਪਤਾ ਲੱਗਿਆ ਤਾਂ ਇਹ ਪੂਰਨ ਤੌਰ 'ਤੇ ਦੋਸਤੋ ਪੰਜਾਬ ਦੇ ਵਿੱਚ ਹੀ ਸਥਿਤ ਹੈ।
ਅਫਸਰ ਦਾ ਇਹ ਜਿਹੜਾ ਉਹ ਬਣਿਆ ਹੋਇਆ ਕਾਟੇਜ ਬਣਿਆ ਹੋਇਆ ਇੱਥੇ, ਕੁਆਟਰ ਬਣੇ ਹੋਏ ਨੇ। ਤੇ ਨਾਲ ਇਹਨਾਂ ਦੀ ਨਰਸਰੀ ਹੈ ਬੀੜ ਵਾਲਿਆਂ ਦੀ।
ਠੀਕ ਹੈ। ਠੀਕ ਹੈ, ਮਤਲਬ ਡਿਊਟੀ ਤੇ ਹਰ ਟਾਈਮ ਇੱਥੇ ਮੌਜੂਦ ਰਹਿੰਦੇ ਨੇ ਜਿਹੜੇ?
ਹਾਂ, ਬੰਦਾ ਉਰੇ ਹਰ ਟਾਈਮ ਰਹਿੰਦਾ ਹੀ ਆ ਮੌਜੂਦ।
ਅੱਛਾ,
ਹਾਂ,
ਠੀਕ ਹੈ।
ਫੋਰੈਸਟ ਗਾਰਡ ਇੱਥੇ ਹੁੰਦਾ ਹੀ ਆ ਤਕਰੀਬਨ ਤਕਰੀਬਨ। ਅੱਜ ਸੰਡੇ ਆ, ਤਕਰੀਬਨ ਮੈਨੂੰ ਲੱਗਦਾ ਛੁੱਟੀ ਤੇ ਹੋਣਗੇ ਅੱਜ, ਨਹੀਂ ਤਾਂ ਉਰੇ ਹੁੰਦਾ ਹੀ ਆ।
ਹੂੰ ਹੂੰ ਹੂੰ। ਤੇ ਬਾਕੀ ਹੋਰ ਇੱਥੇ ਬਾਈ ਤੁਸੀਂ ਦੱਸੋ, ਕਿਉਂਕਿ ਤੁਹਾਡਾ ਇਲਾਕਾ ਹੈ ਨਾ ਇਹ, ਇੱਥੇ ਜਾਨਵਰ ਮਤਲਬ ਕਿਹੜੇ ਕਿਹੜੇ ਜਾਨਵਰ ਹੁਣ ਇੱਥੇ ਪਾਏ ਜਾਂਦੇ ਨੇ ਬੀੜ ਦੇ ਵਿੱਚ?
ਜਾਨਵਰ ਨੀਲ ਗਾਂ ਹੋ ਗਈ, ਆਪਾਂ ਜਿਹੜੀ ਦੇਖੀ ਹੋਆ ਹੁਣ ਪਿੱਛੇ, ਰੋਜ਼ ਹੋ ਗਏ ਜਿਵੇਂ, ਹਾਂ ਰੋਜ਼ ਵੀ ਕਹਿੰਦੇ ਆਪਾਂ ਉਹਨੂੰ।
ਰੋਜ਼ ਰੋਜ਼ ਤੇ ਹੂੰ ਹੂੰ ਹੂੰ।
ਇਹ ਤੋਂ ਬਿਨਾਂ ਬਾਂਦਰ ਹੋ ਗਏ।
ਆਪਣੇ ਪੂਰਵਜ ਹੈ।
ਹਾਂ, ਪੂਰਵਜ ਆ ਚਿੰਪੈਂਜੀ।
ਠੀਕ ਹੈ।
ਤੇ ਇਸ ਤੋਂ ਬਿਨਾਂ ਬਸ ਮੰਨ ਕੇ ਚਲੋ ਗਾਂ ਜਿਹੜੀਆਂ ਅਵਾਰਾ ਫਿਰਦੀਆਂ ਹੁੰਦੀਆਂ ਨੇ, ਇੱਥੇ ਛੱਡ ਜਾਂਦੇ ਨੇ ਲੋਕ, ਛੱਡ ਜਾਂਦੇ ਨੇ ਵਿੱਚ।
ਹੂੰ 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 ਹੂੰ।
ਗਿੱਦੜ ਹੈਗੇ ਨੇ।
ਠੀਕ ਹੈ।
ਬਾਕੀ ਪੰਛੀ ਹੋ ਗਏ ਜਿਵੇਂ ਤੋਤੇ ਹੋ ਗਏ, ਉਹਦਾ ਮੋਰ ਹੋ ਗਏ, ਤਿੱਤਰ ਹੋ ਗਏ, ਬਟੇਰੇ ਹੋ ਗਏ, ਇਹ ਚੀਜ਼ਾਂ ਹੈਗੀਆਂ ਨੇ ਤਕਰੀਬਨ।
ਹੂੰ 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 ਹੂੰ। ਠੀਕ ਹੈ,
ਵੀ ਜ਼ਿਆਦਾ ਕੋਈ ਮੇਜਰ ਵਾਲਾ ਨਹੀਂ ਹੈਗਾ ਕੰਮ।
ਮਤਲਬ ਕਿ ਨੇਚਰ ਦੇ ਨਾਲ ਜੁੜਿਆ ਹੋਇਆ ਆਪਾਂ ਏਰੀਆ ਕਹਿ ਸਕਦੇ ਹਾਂ ਉਹਨੂੰ।
ਹਾਂ, ਵਧੀਆ, ਮਤਲਬ ਕਿ ਠੀਕ ਹੈ, ਇਨਵਾਇਰਮੈਂਟ ਵਧੀਆ, ਆਕਸੀਜਨ ਦਾ ਭੰਡਾਰ ਆ।
ਹੂੰ ਹੂੰ ਹੂੰ।
ਵੈਸੇ ਹੁਣ ਤਾਂ ਵਧੀਆ ਕਰਤੀ ਇਹਨਾਂ ਨੇ। ਆ ਦੇਖੋ ਹੁਣ ਸੰਘਣਾ ਹੋ ਗਿਆ ਇਸ ਸਾਈਡ ਤੋਂ ਬੀੜ ਬਹੁਤ, ਇਹ ਤਾਂ ਪਹਿਲਾਂ ਬਹੁਤ ਸਿੱਧਾ ਸੀ। ਦੁਬਾਰਾ ਹਾਂ, ਟਰੈਕਿੰਗ ਵਾਸਤੇ ਬਹੁਤ ਵਧੀਆ ਜਗ੍ਹਾ।
ਤੇ ਟਰੈਕ ਟਰੂਕ ਕਰਨਾ ਹੋਵੇ? ਮਤਲਬ ਜੇ ਸੱਚ ਦੋਸਤੋ ਕਿਸੇ ਨੇ ਮਤਲਬ ਕੁਦਰਤ ਦੇ ਨੇੜੇ ਆ ਕੇ ਤੁਸੀਂ ਟਰੈਕ ਵਗੈਰਾ ਕਰਨਾ ਚਾਹੁੰਦੇ ਹੋ, ਤਾਂ ਉਹ ਇੱਥੇ ਆ ਕੇ ਤੁਸੀਂ ਮਤਲਬ ਕਿ ਬਹੁਤ ਖੂਬੀ ਕਰ ਸਕਦੇ ਹੋ।
ਦੋਸਤੋ, ਜੇ ਤੁਸੀਂ ਇਹ ਵਾਇਲਡ ਲਾਈਫ ਸੈਂਚੁਰੀ ਘੁੰਮਣਾ ਚਾਹੁੰਦੇ ਹੋ ਤਾਂ ਇਸ ਦਾ ਮਤਲਬ ਕਿ ਜਿਹੜਾ ਬੈਸਟ ਟਾਈਮ ਉਹ ਨਵੰਬਰ ਤੋਂ ਫਰਵਰੀ ਦੇ ਵਿੱਚ, ਮਤਲਬ ਕਿ ਉਸ ਨੂੰ ਬੈਸਟ ਟਾਈਮ ਜਿਹੜਾ ਉਹ ਦੋਸਤੋ ਮੰਨਿਆ ਜਾਂਦਾ। ਸੋ ਦੋਸਤੋ, ਇਹ ਸੀ ਆਪਣੀ ਗੁਰਦਿਆਲਪੁਰਾ ਬੀੜ ਜਾਂ ਕਹਿ ਲਓ ਵੀ ਵਾਇਲਡ ਲਾਈਫ ਸੈਂਚੁਰੀ ਦੀ ਇੱਕ ਵੀਡੀਓ। ਤੇ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਟਰੈਕ ਕਰਕੇ ਮਤਲਬ ਕਿ ਸਾਰਾ ਜਿੰਨਾ ਵੀ ਹੋ ਸਕੇ ਇਹਦਾ ਏਰੀਆ ਦੋਸਤੋ ਘੁੰਮਿਆ ਜਾ ਸਕੇ। ਇਹ ਵੀਡੀਓ ਸ਼ੂਟ ਕਰਨ ਦੌਰਾਨ ਦੋਸਤੋ ਅਸੀਂ ਥੋੜ੍ਹਾ ਲੇਟ ਹੋ ਗਏ ਸੀ। ਇਹਨੂੰ ਦੋਸਤੋ ਲਗਭਗ 5 ਕੁ ਵਜੇ ਇਸ ਦੇ ਜਿਹੜੇ ਗੇਟ ਨੇ ਉਹ ਬੰਦ ਮਤਲਬ ਕਰ ਦਿੱਤੇ ਜਾਂਦੇ ਨੇ। ਸੋ ਸਾਨੂੰ ਜਲਦੀ ਜਲਦੀ ਜਿੰਨਾ ਕੁ ਅਸੀਂ ਦੋਸਤੋ ਕਵਰ ਮਤਲਬ ਸਾਤੋਂ ਕਵਰ ਹੋਇਆ ਅਸੀਂ ਕੀਤਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਦੋਸਤੋ, ਜਦੋਂ ਮਤਲਬ ਕਿ ਇਹਦਾ ਬੈਸਟ ਟਾਈਮ ਹੁੰਦਾ, ਇਸ ਨੂੰ ਤੁਰ ਕੇ ਦੋਸਤੋ ਟਰੈਕ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਇਹਨੂੰ ਦੋਸਤੋ ਡਿਟੇਲ ਦੇ ਵਿੱਚ ਜਿਹੜਾ ਉਹ ਐਕਸਪਲੋਰ ਕਰਾਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।